ਜੈ ਕਿਰਾਂ ਅੰਤਾਰਟਿਕਾ ਨੂੰ ਮੈਂ ਤੁਹਾਡੇ ਆਪਣਾ ਅੰਤਰਰਾਸ਼ਟਰੀ ਪੈਰਾਕਰਡ ਅਪਡੇਟ ਤਰਨ ਸ਼ਰਮਾ ਵਿੜਿਆ ਦੀ ਨਿਯੋਜਨਾ ਦੇ ਵਿੱਚ ਮੇਰੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਤਰਨ ਨੂੰ ਸਰਕਾਰੀ ਨੌਕਰੀ ਦਿੱਤੀ ਗਈ ਹੈ ਪੰਜਾਬ ਸਰਕਾਰ ਵੱਲੋਂ ਵੀਡੀਓ ਸਰਕਾਰੀ ਨੌਕਰੀ ਪਰਮਾਨੈਂਟ ਨਹੀਂ ਦਿੱਤੀ ਗਈ ਮੈਨੂੰ ਆਊਟਸੋਰਸਾਈ ਕੱਚਿਆਂ ਦੇ ਵਿੱਚ ਭਰਤੀ ਕੀਤਾ ਗਿਆ ਤੇ ਇਹ ਮੈਨੂੰ ਆਸ਼ਵਾਸ਼ਣ ਦਿੱਤਾ ਗਿਆ ਕਿ ਜਲਦੀ ਉਹ ਮੈਨੂੰ ਪੱਕਾ ਕਰ ਦੇਣਗੇ ਸਮਾਂ ਮੈਂ ਦਿਦੋ ਧੰਨਵਾਦ ਕਰਦਾ ਆਪਣੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਐਮ ਐਲ ਏ ਖੰਨਾ ਏ ਡੀ ਸੀ ਸਰ ਤੇ ਡੀ ਸੀ ਮੈਮ ਦਾ ਤੇ ਨਗਰ ਕੁੰਦਲ ਦੇ ਯੂ ਸਾਹਿਬ ਦਾ ਜਿਨ੍ਹਾਂ ਨੇ ਮੈਨੂੰ ਚਾਹੇ 31 ਨੌਕਰੀ ਦਿੱਤੀ ਪਰ ਨੌਕਰੀ ਯੋਗ ਕਰਤਾ ਉਹ ਮੈਂ ਦਿਦੋ ਧੰਨਵਾਦ ਕਰਦਾ ਉਹ ਸਾਰੇ ਹੀ ਟੈਨ ਪ੍ਰਵਾਹ ਦਾ ਜਿਹੜੇ ਮੈਨੂੰ ਸਪੋਰਟ ਕਰ ਰਹੇ ਨੇ ਮੈਨੂੰ ਦੀਦੋ ਪਿਆਰ ਕਰ ਰਹੇ ਨੇ ਤੇ ਦੀਦੋ ਇੱਕ ਵਾਰ ਫੇਰ ਤੁਹਾਨੂੰ ਆਮ ਕਰਦਾ। ਸੋ ਮੈਂ ਇਹ ਵੀਡੀਓ ਤਾਂ ਬਣਾ ਰਿਹਾ ਕਿ ਤੁਹਾਡਾ ਡਾਊਟ ਕਲੀਅਰ ਹੋ ਜਵੇ। ਤੇ ਜਿਹੜੀ ਮੈਨੂੰ ਨੌਕਰੀ ਮਿਲੀ ਹੈ ਵੀਰੋ ਇਹ ਮੈਨੂੰ ਨਗਰ ਕੌਂਸਲ ਖੰਨਾ ਦੇ ਵਿੱਚ ਐਜ ਕਲਰਕ ਮਿਲੀ ਹੈ। ਸੋ ਜੰਗਾ ਵੀਡੀਓ ਜੈ ਕੀ ਰਹਾ ਸਤਿ ਸ਼੍ਰੀ ਅਕਾਲ।